ਕੀ ਹਾਲ ਹੈ ਮੈਮ, ਠੀਕ ਠਾਕ ਹੋ?
ਹਾਂਜੀ ਸਰ, ਬਿਲਕੁਲ ਵਧੀਆ।
ਕੀ ਇੱਧਰ?
Sir, computer lab.
ਇਹ ਖਰਾਬ ਹੋ ਗਿਆ ਇੰਟਰੈਕਟਿਵ ਪੈਨਲ?
ਹਾਂਜੀ ਸਰ, ਕੰਪਲੇਂਟ ਕਰਵਾਈ ਹੋਈ ਹੈ।
ਕਿੰਨੇ ਕਮ ਲੱਗੇ ਇੰਟਰੈਕਟਿਵ ਪੈਨਲ?
ਸਰ, ਇੱਕੋ ਹੀ ਹੈ ਜੀ।
ਤੁਹਾਡੇ ਕੋਲ ਇੱਕੋ ਹੀ ਹੈ ਤੇ
ਜਿਹੜੀ ਦੋ ਦੀ ਡਿਮਾਂਡ।
ਜਿਹੜੀ ਹੋਰ ਆ ਰਹੀ ਹੈ ਤੁਹਾਡੇ ਕੋਲ ਹੁਣ?
ਹਾਂਜੀ, ਕਹਿ ਰਹੇ ਆ ਸਰ।
ਕੀ ਨਾਮ ਹੈ ਤੁਹਾਡਾ?
ਪਰਮਜੀਤ ਸਿੰਘ।
ਪਰਮਜੀਤ ਜੀ, ਕੋਈ ਫਾਇਦਾ ਹੋਇਆ ਤੁਹਾਡੇ ਆਉਣ ਨਾਲ ਸਕੂਲ 'ਚ?
ਹਾਂਜੀ ਸਰ, ਫਾਇਦਾ ਬਹੁਤ ਹੋਇਆ ਜੀ।
ਕੀ ਫਾਇਦਾ ਹੋਇਆ?
ਜਿਸ ਤਰ੍ਹਾਂ ਹੁਣ ਸਰ ਬੱਚੇ ਪਹਿਲਾਂ ਆਉਂਦੇ ਸੀਗੇ, ਪੇਰੈਂਟਸ ਛੱਡ ਜਾਂਦੇ ਸੀਗੇ, ਕਈ ਵਾਰ ਕਿਸੇ ਨੇ ਕੰਮਕਾਰ ਤੇ ਜਾਣਾ ਹੁੰਦਾ ਸੀਗਾ, ਉਹ ਜਲਦੀ ਛੱਡ ਜਾਂਦੇ ਸੀਗੇ। ਹੁਣ ਅਸੀਂ ਸਾਝਰੇ ਆ ਜਾਂਦੇ ਹਾਂ ਜੀ।
ਤੇ ਤੁਸੀਂ ਛੁੱਟੀ ਵੇਲੇ ਖੜਦੇ ਹੋ ਬਾਹਰ ਗੇਟ ਤੇ?
ਹਾਂਜੀ ਹਾਂ, ਗੇਟ ਤੇ ਇੱਥੇ ਆਪਾਂ ਖੜ ਕੇ ਲੰਘਾਈ ਦੇ ਜੀ ਜੇ ਕੋਈ।
ਤੇ ਪਿੰਡ ਵਾਲਿਆਂ ਨੂੰ ਪਤਾ ਲੱਗਦਾ ਕਿ ਖੁਸ਼ ਨੇ?
ਸਾਰਿਆਂ ਨੂੰ ਪਤਾ ਹੈ ਜੀ।
ਤੇ ਬਾਕੀ ਜਿਹੜੇ ਸਕੂਲ ਦਾ ਵੀ ਦੇਖਿਆ ਕਰੋ ਹੁਣ ਜਿਹੜਾ ਕੰਮ ਕੰਮ ਹੈ ਓਕੇ।
ਬਿਲਕੁਲ ਸਰ।
ਸਰ, ਕਰਦੇ ਹਾਂ ਜੀ ਪੂਰਾ।
ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ ਜੀ। ਬਾਥਰੂਮ ਬਿਲਕੁਲ ਠੀਕ ਨੇ?
ਹਾਂਜੀ, ਵਾਸ਼ਰੂਮ ਰਿਪੇਅਰ ਹੋ ਗਏ ਸੀ ਸਾਰੀਆਂ। ਇਹ ਤਾਂ ਬਹੁਤ ਨੀਵੇਂ ਸੀ ਸਰ। ਇਹਨਾਂ ਨੇ ਆ ਇਸੀ ਡੋਰ ਦੇ ਅਕੋਰਡਿੰਗ।
ਉਹ ਕੀ ਹੈ ਸਾਹਮਣੇ ਆ ਜਿਹੜੇ ਦੋ?
ਇਹ ਦੋ ਵਰਕਸ਼ਾਪ ਰੂਮ ਨੇ।
ਜਿਹੜੇ ਪੁਰਾਣਾ ਵੋਕੇਸ਼ਨਲ ਚੱਲਦਾ ਸੀ ਉਹਦੇ?
ਹਾਂਜੀ, ਉਹ ਪੁਰਾਣਾ ਸੀ, ਇੱਕ ਨਵਾਂ ਬਾਅਦ ਚ ਕਮਰਾ ਇਹ ਬਾਅਦ।
ਤਾਂ ਕੀ ਕੀ ਕਾਦੀ ਹੁੰਦੀ ਇੱਥੇ ਟ੍ਰੇਨਿੰਗ?
ਇੱਥੇ ਸਾਡੇ ਕੋਲ ਮਕੈਨੀਕਲ ਹੈ ਸਰ।
ਨਹੀਂ, ਪੜ੍ਹਾਉਂਦੇ ਆ ਕੁਝ?
ਹਾਂਜੀ।
ਸਫਾਈ ਸੇਵਕ ਹੈਗਾ?
ਹਾਂਜੀ, ਸਫਾਈ ਸੇ।
ਉਹਨੂੰ ਕੋਈ ਹੋਰ ਸਾਫ਼ ਰੱਖਿਆ ਕਰੇ, ਕੋਈ ਹੋਰ ਫਿਨੋਲ ਵਗੈਰਾ ਉਹਨੂੰ। ਮੈਂ ਕਿਹਾ ਕੈਂਪਸ ਮੈਨੇਜਰ ਸਾਹਿਬ, ਹੋਰ ਬਾਥਰੂਮ ਹੋਰ ਸਾਫ਼ ਹੋ ਸਕਦਾ।
ਠੀਕ ਹੈ ਸਰ।
ਤੈਨੂੰ ਯੂਜ਼ ਕਰਦੇ ਆ ਵਰਕਸ਼ਾਪਸ ਨੂੰ ਜਾਂ ਕੋਈ ਨਹੀਂ?
ਵਰਕਸ਼ਾਪ ਯੂਜ਼ ਹੁੰਦੀ ਸਰ। ਇਹਦੇ ਮੂਹਰੇ ਸ਼ੈੱਡ ਬਣਾਉਣੇ ਚੱਲਦੇ ਜੀ ਸਾਰੇ ਦੇ, ਓਨਿੰਗ ਹੋ ਜਵੇ ਨਾ, ਤਾਂ ਕਰਕੇ ਫਿਰ ਉਹ।
ਪਰ ਉਹ ਸ਼ੈੱਡ ਵਧੀਆ ਲੱਗੂਗੀ, ਦੇਸੀ ਨਾ ਲੱਗੇ ਤਾਂ ਲੈਂਟਰ ਵਾਲਾ ਵਰਾਂਡਾ ਪਵਾ ਲਓ, ਕੋਰੀਡੋਰ ਟਾਈਪ, ਤੇ ਉਹਨੂੰ ਆਹੀ ਸ਼ੇਪ ਦੇ ਦਿਓ ਉਹਨੂੰ।
ਆਹੀ ਸ਼ੇਪ ਬਣ ਜਾਣੀ ਗੋਲ। ਉਹ ਆਰਕ ਅਸੀਂ ਉੱਧਰ ਆਰਕ ਕੱਢੀ ਹੈ, ਉਹ ਵਿੱਚ ਅਸੀਂ ਕਰਨ ਬਣਾਈ ਸੀ, ਉਹ ਵੀ ਆਰਕ ਵਾਲੀ, ਤੇ ਉਹ ਫਿਰ ਇੱਕ ਇੱਕ ਤਰ੍ਹਾਂ ਦਾ ਲੱਗੇਗਾ।
ਦੱਸੋ ਇਹਦੇ ਕਿੰਨੇ ਪੈਸੇ ਚਾਹੀਦੇ, ਦੇਖ ਲਓ। ਇਹਦਾ ਲੈਂਟਰ ਦੇ ਏਰੀਆ ਕਰਾ ਕੇ ਤੇ ਪਹਿਲਾਂ ਇੱਕ ਵਾਰੀ ਪੇਂਟ ਤਾਂ ਕਰਾਈ ਦਿਓ।
ਠੀਕ ਹੈ ਸਰ।
ਬਹੁਤ ਬੁਰਾ ਲੱਗ ਰਿਹਾ।
ਇਹ 4 ਸਾਲ ਪਹਿਲਾਂ ਹੋਇਆ।
ਕਿੰਨਾ ਸਟਾਫ ਹੈ ਤੁਹਾਡੇ ਕੋਲ ਇੱਥੇ?
ਸਟਾਫ 27 ਹੈ
ਟੋਟਲ 27 ਆ ਜੀ, ਟੀਚਿੰਗ
ਜੀ। ਲੈਕਚਰਰਸ?
ਪੰਜ।
ਪੰਜ ਜੀ।
ਸਾਰੇ ਹੈਗੇ ਇੱਥੇ?
ਹਾਂਜੀ, ਸਾਰੇ ਹੈਗੇ।
ਪੋਸਟਾਂ ਸਾਰੀਆਂ ਹੈਗੀਆਂ ਜੀ।
ਉੱਪਰ ਕੀ ਹੈ?
ਹਾਂਜੀ, ਚਲੋ ਸਰ।
ਲੈਬ ਹੈ।
ਹਾਂਜੀ।
ਕਿੰਨੀ ਜਗ੍ਹਾ ਇੱਥੇ ਟੋਟਲ ਤੁਹਾਡੇ ਕੋਲ?
ਹਾਂਜੀ।
ਕੁੱਲ ਜਗ੍ਹਾ ਕਿੰਨੀ ਇੱਥੇ ਟੋਟਲ ਇਹ ਸਕੂਲ ਦੀ?
ਜਗ੍ਹਾ ਨਹੀਂ ਕਦੇ ਫਰਦ ਕਢਵਾਈ ਨਹੀਂ ਸਰ।
ਉਹ ਵੀ ਦੱਸ, ਇਹ ਵੀ ਕਢਾਓ।
ਅੱਛਾ ਜੀ, ਫਰਦ।
ਬਾਉਂਡਰੀ ਵਾਲ ਕਦੋਂ ਬਣੀ ਹੈ?
ਬਾਉਂਡਰੀ ਵਾਲ ਸਰ ਇਹ ਹੁਣੀ ਆਪਾਂ ਨੇ ਸਾਰੀ ਰਿਪੇਅਰ ਕਰਵਾਈ ਹੈ। ਇੱਧਰ ਵਾਲੀ ਸਾਰੀ ਹੁਣ ਬਣੀ, ਉੱਧਰ ਵੀ ਸਾਰੀ ਹੁਣ ਬਣੀ।
ਹਾਂ, ਹੁਣੀ ਪਹਿਲਾਂ।
ਫਰੰਟ ਵਾਲੀ ਪਹਿਲਾਂ ਬਣੀ ਦੀ ਸੀ, ਉਹਨੂੰ ਪਲਾਸਟਰ ਕਰਵਾਇਆ ਸਾਰਾ।
ਹਾਂ, ਸਾਰੀ ਰਿਪੇਅਰ ਹੋ ਗਈ ਨਾ ਬਾਉਂਡਰੀ ਵਾਲ?
ਹਾਂਜੀ, ਬਾਉਂਡਰੀ ਵਾਲ ਇੱਧਰ ਵੀ ਸਾਰੀ ਬਣਾਤੀ ਜੀ ਪਿੱਛੇ।
ਪੇਂਟ ਨਹੀਂ ਹੋ ਰਿਹਾ ਸਕੂਲ ਨੂੰ ਹਜੇ?
ਪੇਂਟ
ਹਜੇ ਪੇਂਟ ਦੇ ਪੈਸੇ ਨਹੀਂ ਆਏ ਹੈ ਨਾ ਤੁਹਾਨੂੰ? ਹਜੇ ਸ਼ੁਰੂ ਨਹੀਂ ਹੋਇਆ।
ਆ ਗਏ ਜੀ ਬੱਚੇ।
ਤੁਹਾਨੂੰ ਪੇਂਟ ਦੇ ਪੈਸੇ ਨਹੀਂ ਆਏ?
ਸਰ, ਪੇਂਟ ਦੇ ਹਜੇ ਕੋਈ ਪੈਸੇ ਨਹੀਂ।